ਨਵੀਂ ਪੰਜਾਬੀ ਫਿਲਮ ਲੰਬੜਾਂ ਦਾ ਲਾਣਾ ਦੀ ਸਟਾਰ ਕਾਸਟ ਅੱਜ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੀ ਇਸ ਮੌਕੇ ਫਿਲਮ ਸਟਾਰ ਕਾਸਟ ਵੱਲੋਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆਓ ਅਸੀਂ ਤੁਹਾਨੂੰ ਸੁਣਾਉਨੇ ਆ ਇਹ ਫਿਲਮ ਕਦੋਂ ਰਿਲੀਜ਼ ਹੋਣੀ ਹੈ ਹਾਂਜੀ ਉਹੀ ਮੈਂ ਕਹਿ ਰਹੀ ਸੀ ਅੱਜ ਅਸੀਂ ਇੱਥੇ ਪਹੁੰਚੇ ਆ ਹਰਮੰਦਰ ਸਾਹਿਬ ਸਾਡੀ ਮੂਵੀ ਆ ਰਹੀ ਹੈ 25 ਤਰੀਕ ਨੂੰ 25 ਅੱਛਾ 20 26 ਜਨਵਰੀ ਨੂੰ ਸਾਡੀ ਮੂਵੀ ਆ ਰਹੀ ਹੈ ਲੰਬੜਾਂ ਦਾ ਲਾਣਾ ਤੇ ਬਹੁਤ ਹੀ ਸੋਹਣੀ ਸਟਾਰ ਕਾਸਟ ਹੈ ਤਾਜ ਸਰ ਨੇ ਲਿਖੀ ਹੈ ਉਹਨਾਂ ਨੇ ਹੀ ਡਾਇਰੈਕਟ ਕੀਤੀ ਹੈ ਬਹੁਤ ਹੀ ਸੋਹਣਾ ਕਨਸੈਪਟ ਹੈ ਡਿਫਰੈਂਟ ਹੈ ਪੂਰਾ ਪਰਿਵਾਰਿਕ ਹੈ ਸਭ ਨਾਲ ਬੈ ਕੇ ਸਾਰੇ ਪਰਿਵਾਰ ਦੇ ਨਾਲ ਇੰਜੋਏ ਕਰਿਓ ਤੇ ਇਸੇ ਅਰਦਾਸ ਕਰਨ ਆਇਆ ਕਿ ਜਿੰਨੀ ਸਾਡੀ ਮਿਹਨਤ ਹੋਈ ਹੈ ਉਨਾ ਹੀ ਸਾਡਾ ਫਲ ਮਿਲੇ ਵਧੀਆ ਸਾਨੂੰ ਤਾਂ ਕਰਕੇ ਅਸੀਂ ਅੱਜ ਅੰਮ੍ਰਿਤਸਰ ਆਏ ਹਾਂ ਮੈਂ ਇਹ ਤਜ਼ਰਬੇਦਾਰ ਅਦਾ ਕਰਨ ਨਾਲ ਕੰਮ ਕਰਕੇ ਕਿਸ ਤਰ੍ਹਾਂ ਦਾ ਤਜ਼ਰਬਾ ਮਿਲਿਆ ਅਸੀਂ ਤਿੰਨੇ ਜਾਣੇ ਪਹਿਲਾਂ ਵੀ ਮੰਜੇ ਬਿਸਤਰੇ ਵੰਨ ਦੇ ਵਿੱਚ ਸੀਗੇ ਮੈਂ ਸੰਗਾ ਹਾਂ ਗੁਰਪਾਲ ਜ਼ਾਰਾ ਗੁਰਪਾਲ ਜੀ ਔਰ ਉਦੋਂ ਮੇਰੀ ਬੇਟੀ ਬਣੀ ਸੀ ਹੁਣ ਮੇਰੀ ਨੌ ਬਣੇ ਨੇ ਹਾਂ ਪਹਿਲਾਂ ਮੈਂ ਬੇਟੀ ਸੀ ਸਭ ਤੇ ਮਾਜੀ ਪਰਿਵਾਰਕ ਆਇਆ ਮੌਲ ਹੈ ਕਰੈਡ ਹੋ ਗਿਆ ਕਿਉਂਕਿ ਸਾਰੇ ਫੈਮਿਲੀ ਮੈਂਬਰ ਹੀ ਹੁੰਦੇ ਆ ਕਿਉਂਕਿ ਹਮੇਸ਼ਾ ਉਹੀ ਕਲਾਕਾਰ ਆ ਤੇ ਜਦ ਡਾਇਰੈਕਟਰ ਚੇਂਜ ਹੋ ਜਾਂਦਾ ਜਾਂ ਡਾਇਰੈਕਟਰ ਦੂਸਰੀ ਫਿਲਮ ਚ ਜਾ ਜਾਂਦਾ ਸੋ ਇਸ ਕਰਕੇ ਉਹ ਬਹੁਤ ਵਧੀਆ ਖੁਸ਼ ਨਮਾਹ ਮਾਹੌਲ ਹੁੰਦਾ ਸੋ ਸਾਰੇ ਵਧੀਆ ਟੰਗਣਾ ਜੀ ਤਾਂ ਬਹੁਤ ਵਧੀਆ ਮੈਂ ਦੇਸ਼ ਦੁਨੀਆ ਦੇ ਪੰਜਾਬੀ ਇੰਡਸਟਰੀ ਦਾ ਕਦਵਾਤ ਰਿਹਾ ਹੈ ਹਾਂ ਜੀ ਸਦਕਾਰਾਂ ਨੂੰ ਇਹ ਸਭ ਸਵਭਿਕੇ ਕੀ ਕਿਸ ਤਰ੍ਹਾਂ ਮਹਿਸੂਸ ਹੁੰਦਾ ਸਾਨੂੰ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ ਮਤਲਬ ਮੈਨੂੰ ਫਰਸਟ ਉਹ ਜਿਹੜਾ ਪਹਿਲਾ ਕੁਐਸਚਨ ਸੀਗਾ ਵੀ ਇੰਨੇ ਦਿਗਜ ਨੇ ਮੇਰੇ ਸੀਨੀਅਰਸ ਨੇ ਸਾਰੇ ਉਹਨਾਂ ਨਾਲ ਕੰਮ ਕਰਕੇ ਹਨਾ ਮੈਂ ਬਹੁਤ ਖੁਸ਼ ਨਸੀਬ ਮਹਿਸੂਸ ਕਰਦੀ ਆ ਆਪਣੇ ਆਪ ਨੂੰ ਤੇ ਮੈਂ ਬਹੁਤ ਥੈਂਕਫੁਲ ਆ ਰੱਬ ਦੀ ਤਾਤ ਸਰਦੀ ਮੈਂ ਪਹਿਲੀ ਮੂਵੀ ਦੇਖੀ ਸੀ ਜਿਹੜੀ ਮੈਨੂੰ ਬਹੁਤ ਜ਼ਿਆਦਾ ਟੱਚ ਕੀਤੀ ਸੀ ਲਵਰ ਤੇ ਮੈਂ ਹਮੇਸ਼ਾ ਤਾਂ ਉਹਨਾਂ ਨਾਲ ਕੰਮ ਕਰਨਾ ਚਾਹੁੰਦੀ ਸੀ ਮੈਮ ਨਾਲ ਮੈਂ ਆਲਰੇਡੀ ਕੱਟ ਚੁੱਕੀ ਹਾਂ ਮੈਂ ਫੈਨ ਆ ਇਹਨਾਂ ਦੀ ਸਰ ਤਾਂ ਛੱਡੀ ਦੋ ਗੱਲਾਂ ਹਨ ਤਾਂ ਸਾਰਿਆਂ ਨੂੰ ਪਤਾ ਹੈ ਨਾ ਜਦੋਂ ਸਾਰਿਆਂ ਨੂੰ ਦੇਖ ਕੇ ਹੱਸਦੇ ਆ ਮੇਰਾ ਐ ਹੁੰਦਾ ਵਾਹ ਯਾਰ ਹਨਾ ਗੱਲ ਬਾਤ ਤਾਂ ਮੈਂ ਬਹੁਤ ਖੁਸ਼ ਨਸੀਬ ਆ ਮੈਂ ਇਹਨਾਂ ਦੇ ਨਾਲ ਹੈਗੀ ਆ ਸਾਡਾ ਪੰਜਾਬੀ ਸਿਨੇਮਾ ਬਹੁਤ ਅੱਗੇ ਜਾ ਰਿਹਾ ਤੇ ਹਲੇ ਹੋਰ ਅੱਗੇ ਜਾਣਾ ਹੈ ਤੇ ਇਸ ਚੀਜ਼ ਦੇ ਵਿੱਚ ਮੈਨੂੰ ਲੱਗਦਾ ਹਰ ਆਰਟਿਸਟ ਦਾ ਹਰ ਕਿਸੇ ਦਾ ਯੋਗਦਾਨ ਭਰਪੂਰ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵਧੀਆ ਹੋਰ ਫਿਲਮਾਂ ਦੇ ਨਾਲ ਆਈ ਥਿੰਕ ਹੋਰ ਅੱਗੇ ਲੈ ਕੇ ਜਾਵਾਂਗੇ ਇੰਡਸਟਰੀ ਨੂੰ थैंक यू थैंक यू ਜੀ ਲੰਮ ਨੂੰ ਤੁਸੀਂ ਬਹੁਤ ਵੱਡਾ ਪਰਵਾਹ ਹੰਗਾਰਾ ਦਿੱਤਾ ਉਹਦੇ ਤੋਂ ਬਾਅਦ ਉਸੇ ਤਰ੍ਹਾਂ ਦੇ ਹੀ ਜਨੌ ਵਾਲੀ ਬਟ ਥੋੜੇ ਜਿਹਾ ਡਿਫਰੈਂਟ ਕਿਰਦਾਰ ਵਾਲੀ ਫਿਲਮ ਹੈ ਜਿਹਨੂੰ ਤਾਜ ਹੁਣਾਂ ਨੇ ਡਾਇਰੈਕਟ ਕੀਤਾ ਹੈ ਲੰਬੜਾਂ ਦਾ ਲਾਣਾ ਇਹ ਫਿਲਮ 26 ਤਰੀਕ ਨੂੰ ਸਾਰੇ ਸਿਨੇਮਾ ਘਰਾਂ ਚ ਰਿਲੀਜ਼ ਹੋ ਰਹੀ ਆ ਤੇ ਅੱਜ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਇਸ ਤਰ੍ਹਾਂ ਦਾ ਕਿਰਦਾਰ ਹੈਗਾ ਫਿਲਮ ਦੇ ਜਿੱਤਰਾ ਦੇ ਹੁੰਦੇ ਵੀਰੇ ਬਸ ਉਤਰਾਂ ਦਾ ਹੀ ਆ ਚੜ੍ਹਦੀ ਕਲਾ ਵਾਲਾ ਕੀ ਸੋਰੀ ਕੀ ਕੀ ਫਿਲਮ ਨੇ ਫੈਮਲੀ ਦੀ ਕਹਾਣੀ ਹੈਗੀ ਆ ਨਾ ਨਾ ਦੱਸਿਓ ਨਾ ਫਿਲਮ ਜੋ ਦੇਖਣੀ ਹੈ ਕਮੇਡੀ ਸਟੋਰੀ ਆ ਬਸ ਇਹੀ ਕਹਿ ਸਕਦੇ ਆ ਕਿ ਕਮੇਡੀ ਹੈਗੀ ਆ ਜ਼ਬਰਦਸਤ ਕਿਸਮ ਦੀ ਔਰ ਪਰਿਵਾਰ ਦੇ ਵਿੱਚ ਬੜਾ ਕੁਝ ਇਹੋ ਜਿਹਾ ਵਾਪਰਦਾ ਕਿੰਨੇ ਤੇ ਨਵੇਂ ਪੰਗੇ ਪਵਾੜੇ ਪੈਂਦੇ ਨੇ ਕਾਮਿਕ ਤੇ ਉਹੀ ਸਾਰਾ ਕੁਝ ਇਦੇ ਵਿੱਚ ਲੈ ਕੇ ਆ ਪਰਿਵਾਰ ਵਾਲਾ ਮਾਹੌਲ ਹੋ ਜਾਂਦਾ ਹੈ ਕਮੇਡੀਨ ਹੋ ਜਾਂਦੀ ਜੀ ਬਿਲਕੁਲ ਐਸੇ ਕਰਕੇ ਮੈਨੂੰ ਲੈਂਦੇ ਨੇ ਫਿਲਮ ਚ ਜਨ ਮੈਡਮ